ਜਿਵੇਂ ਕਿ ਤੁਹਾਨੂੰ ਪਤਾ, ਕੁਝ ਦਿਨ ਪਹਿਲਾਂ ਵਾਇਰਲ ਚੱਲ ਰਹੀ ਰੀਲ Sagar di Vohti, ਜੋ ਕਿ ਕਾਫੀ ਵਾਇਰਲ ਹੋਈ ਸੀ, ਜਿਸ ਉੱਪਰ Nimrat khaira ਨੇ ਵੀ ਇੱਕ ਰੀਲ ਪਾਈ ਸੀ, ਜਿਸ ਤੋਂ ਬਾਅਦ ਇਸ ਦੀ ਚਰਚਾ ਕਾਫੀ ਜ਼ਿਆਦਾ ਹੋਣ ਲੱਗ ਪਈ। ਹੁਣ ਉਹ ਮੁੱਦਾ ਠੰਡਾ ਹੋਇਆ ਤੇ ਨਿੰਮੋ ਨੇ ਇੱਕ ਹੋਰ ਮੁੱਦਾ ਚੱਕ ਲਿਆ, ਜਿਸ ਦੀ ਵੀਡੀਓ ਤੁਹਾਨੂੰ ਅਸੀਂ ਇਸ ਵੀਡੀਓ ਵਿੱਚ ਅੱਗੇ ਦਿਖਾਉਂਦੇ ਹਾਂ। ਉਹ ਵੀਡੀਓ ਇੱਕ ਇੰਸਟਾਗ੍ਰਾਮ ਬਾਰੇ ਆ ਤੇ ਉਸ ਦੀ ਵੀਡੀਓ Nimrat khaira ਨੇ ਹੁਣ ਆਪਣੇ ਸੋਸ਼ਲ ਮੀਡੀਆ ਉੱਪਰ ਵੀ ਪੋਸਟ ਕੀਤੀ ਹੈ। ਆਓ ਪਹਿਲਾਂ ਤਾਂ ਤੁਸੀਂ ਵੀ ਦੇਖੋ ਉਹ ਵੀਡੀਓ।
ਰੁਪਈਆ ਇੱਕ ਵੀ ਨਹੀਂ ਮਿਲਿਆ ਇੰਸਟਾਗ੍ਰਾਮ ਤੋਂ ਮੈਨੂੰ। ਹਜ਼ਾਰਾਂ ਰੁਪਈਏ ਦਾ ਰੀਚਾਰਜ ਕਰ ਕਰਕੇ ਖਤਮ ਕਰ ਲਈ ਐਮ ਬੀ। ਸਿਰ ਫੜ ਕੇ ਬਹਿ ਜਾਂਦੀ ਹੁਣ ਟੈਨਸ਼ਨ ਨਾਲ ਕਿ ਰੁਪਈਆ ਇੱਕ ਨਹੀਂ ਮਿਲਦਾ।
ਇਸ ਵੀਡੀਓ ਨੂੰ ਦੇਖਦੇ ਹੋਏ Nimrat khaira ਨੇ ਵੀ ਆਹੀ ਵੋਇਸ ਵਿੱਚ ਆਪਣੀ ਵੀਡੀਓ ਸੋਸ਼ਲ ਮੀਡੀਆ ਉੱਪਰ ਸਾਂਝੀ ਕੀਤੀ, ਜਿਸ ਤੋਂ ਬਾਅਦ ਲੋਕਾਂ ਨੇ ਥੱਲੇ ਖਾਸੇ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ ਤੇ Nimrat khaira ਦਾ ਮਜ਼ਾਕ ਵੀ ਬਣਾਇਆ ਤੇ ਕਮੈਂਟਾਂ ਵਿੱਚ ਕਹਿਣ ਲੱਗੇ, ਪਹਿਲਾਂ ਤਾਂ ਤੁਸੀਂ Sagar di Vohti ਨੂੰ ਹਿੱਟ ਕੀਤਾ ਤੇ ਸਾਰੇ ਪੈਸੇ ਤਾਂ ਇੰਸਟਾਗ੍ਰਾਮ ਤੋਂ Sagar di Vohti ਲੈ ਗਈ ਤੇ ਨਾਲ ਹੀ ਸਾਗਰ ਲੈ ਗਿਆ, ਹੁਣ ਤੁਹਾਨੂੰ ਦੱਸੋ ਕੀ ਮਿਲਣਾ ਹੈ। ਆਓ ਤੁਸੀਂ ਵੀ ਦੇਖੋ Nimrat khaira ਦੀ ਉਹ ਵੀਡੀਓ।
ਰੁਪਈਆ ਇੱਕ ਵੀ ਨਹੀਂ ਮਿਲਿਆ ਇੰਸਟਾਗ੍ਰਾਮ ਤੋਂ ਮੈਨੂੰ। ਹਜ਼ਾਰਾਂ ਰੁਪਈਏ ਦਾ ਰੀਚਾਰਜ ਕਰ ਕਰਕੇ ਖਤਮ ਕਰ ਲਈ ਐਮ ਬੀ। ਸਿਰ ਫੜ ਕੇ ਬਹਿ ਜਾਂਦੀ ਹੁਣ ਟੈਨਸ਼ਨ ਨਾਲ ਕਿ ਰੁਪਈਆ ਇੱਕ ਨਹੀਂ ਮਿਲਦਾ।